ਤੁਹਾਡਾ ਸ਼ੁਕਰਾਨਾ। ਮੈਂ ਪਹਿਲਾਂ ਹੀ ਦੱਸਿਆ ਸੀ ਵੀ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਆ। ਜਦੋਂ ਥੋੜ੍ਹੀ ਜਿਹੀ ਕਾਮਯਾਬੀ ਮਿਲਦੀ ਹੈ ਨਾ, ਤੇ ਉਦੋਂ ਨਾਲ ਦੀ ਨਾਲ ਜੇ ਦੋ ਜਣੇ ਦੀ ਬਣਦੀ ਹੈ, ਚਾਹੇ ਉਹ ਭੈਣ ਭਰਾ ਹੀ ਹੈ, ਤੇ ਜਦੋਂ ਫਿਰ ਤੀਜਾ ਰਲ ਜਾਂਦਾ ਵਿੱਚ, ਜਿਸ ਕੰਮ ਤੋਂ ਸਾਨੂੰ ਉਮੀਦ ਹੁੰਦੀ ਹੈ, ਫਿਰ ਉਹੀ ਹੋ ਜਾਂਦਾ। ਸਿਆਣੇ ਕਹਿੰਦੇ ਵੀ ਤੀਜਾ ਰਲਿਆ ਤੇ ਕੰਮ ਗਲਿਆ, ਉਹ ਗੱਲ ਹੋ ਜਾਂਦੀ ਹੈ। ਸੋ ਇਸ ਕਰਕੇ ਸ਼ੁਕਰਾਨਾ ਸਾਰਿਆਂ ਦਾ। ਜਿਹੜੇ ਚੁਗਲੀਆਂ ਫੁਗਲੀਆਂ ਲਾਉਣ ਵਾਲੇ, ਉਹਨਾਂ ਦਾ ਵੀ ਸ਼ੁਕਰਾਨਾ। ਉਹਨਾਂ ਦੇ ਲਈ ਵੀ ਮਹਾਮਾਈ ਦੇ ਅੱਗੇ ਮੈਂ ਅਰਦਾਸ ਕਰਦੀ ਹਾਂ ਵੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੇ ਵੀਰ ਨੇ ਵੀ ਦੋ ਬੋਲ ਬੋਲਣੇ ਆ। ਹਾਂਜੀ।
ਗੱਲ ਉਹੀ ਹੈ ਵੀ ਲੱਤਾਂ ਖਿੱਚਣ ਵਾਲੇ ਤੇ ਮੈਨੂੰ ਯਾਦ ਆ ਗਈ ਗੱਲ। ਉਹ ਮੇਰਾ ਸ਼ੇਰ ਬੜਾ ਤੁਸੀਂ ਪਿਆਰ ਦਿੱਤਾ। ਸ਼ਾਇਰ ਨੇ ਬਾਖੂਬੀ ਲਿਖਿਆ ਵੀ ਕਿਸੇ ਦੀ ਕਾਮਯਾਬੀ ਤੇ ਕਿਸੇ ਨੂੰ ਸਾੜਾ ਕਿਉਂ ਹੁੰਦਾ? ਕਿਸੇ ਦੀ ਕਾਮਯਾਬੀ ਤੇ ਕਿਸੇ ਨੂੰ ਸਾੜਾ ਕਿਉਂ ਹੁੰਦਾ? ਜਿਹੜਾ ਮੂੰਹ ਦਾ ਮਿੱਠਾ ਹੁੰਦਾ, ਦਿਲ ਦਾ ਮਾੜਾ ਕਿਉਂ ਹੁੰਦਾ? ਕਿਸੇ ਦੀ ਕਾਮਯਾਬੀ ਤੇ ਕਿਸੇ ਨੂੰ ਸਾੜਾ ਕਿਉਂ ਹੁੰਦਾ? ਜਿਹੜਾ ਮੂੰਹ ਦਾ ਮਿੱਠਾ ਹੁੰਦਾ, ਦਿਲ ਦਾ ਮਾੜਾ ਕਿਉਂ ਹੁੰਦਾ? ਜੋ ਪਹਿਲਾਂ ਫੁੱਲ ਹੁੰਦੇ ਨੇ, ਬਾਅਦ ਵਿੱਚ ਖਾਰ ਕਿਉਂ ਬਣਦੇ? ਔਰ ਜੇਕਰ ਬਣਨਾ ਹੀ ਦੁਸ਼ਮਣ ਸੀ ਤਾਂ ਪਹਿਲਾਂ ਯਾਰ ਕਿਉਂ ਬਣਦੇ ਹੋ, ਪਹਿਲਾਂ ਯਾਰ?